ਬੇਬੇ, ਆ ਬਾਹਰ ਕਾਹਤੋਂ ਬੈਠੇ ਸੀ ਮੰਜਾ ਢਾ ਕੇ?
ਮੈਂ ਤਾਂ ਧੁੱਪ ਦਾ ਕਰਕੇ ਬਹਿ ਗਈ ਸੀ ਪੁੱਤ।
ਅੱਛਾ, ਤੇ ਬਾਪੂ ਕਿੱਥੇ ਆ? ਦਿਖਦਾ ਨਹੀਂ।
ਉਹ ਖੇਤ ਨੂੰ ਗਿਆ ਕਿ ਤੇਰੇ ਵਰਗਾ ਵਿਹਲਾ ਹੈਗਾ?
ਹੂੰ, ਮੈਂ ਵਿਹਲਾ ਕਿਤੇ ਮਾਂ? ਐਵੇਂ ਨਾ ਬੋਲੀ ਜਾਇਆ ਕਰ ਸਾਰਾ ਦਿਨ।
ਨਾ, ਤੂੰ ਤਾਂ ਬਾ ਤੂੰ ਤਾਂ ਬਾਹਲਾ ਕੰਮ ਕਰਦਾ ਮੇਰਾ ਪੁੱਤ।
ਫਿਰ ਕੀ ਹੋ ਗਿਆ ਜੇ ਖੇਤ ਨਹੀਂ ਜਾਂਦਾ ਹੈਗਾ? ਘਰ ਦੇ ਸਾਰੇ ਕੰਮ ਮੈਂ ਹੀ ਕਰਦਾ।
ਘਰੇ ਤਾਂ ਮੈਂ ਕਰ ਲੈਣੀ ਆ ਕੰਮ ਪੁੱਤ, ਕੰਮ ਤਾਂ ਤੁਹਾਡਾ ਖੇਤ 'ਚ ਹੈ।
ਉਹ ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ ਮੇਰੇ ਨਾਲ। ਤੇ ਮੇਰੀ ਗੱਲ ਸੁਣ, ਜੇ ਇੱਕ ਗੱਲ ਮੰਨੇਗੀ ਬੇਬੇ ਮੇਰੀ।
ਅੱਛਾ, ਦੱਸ ਕੀ ਆ?
ਮੈਂ ਨਾ, ਮੇਰੇ ਕਾਲਜ 'ਚ ਇੱਕ ਕੁੜੀ ਪੜ੍ਹਦੀ ਆ, ਮੈਂ ਵਿਆਹ ਕਰਾਉਣਾ ਸੀ ਉਹਦੇ ਨਾਲ।
ਹੈਂ, ਪੁੱਤ ਖਾਣੇ ਦਿਆ, ਆਪਣੇ ਤਾਂ ਇਹੋ ਜਿਹਾ ਉਹੀ ਨਹੀਂ ਘਰ 'ਚ ਕੰਮ ਜਿਹੜਾ ਤੂੰ ਸੁਣਾਤਾ ਨਵਾਂ ਹੀ, ਆਖੇ ਮੈਂ ਵਿਆਹ ਕਰਾਉਣਾ ਉਹਦੇ 'ਚ।
ਉਹ ਕੰਮ ਨੂੰ ਉਹ ਫਿਰ ਵਿਆਹ ਹੀ ਕਰਾਉਣਾ ਹੈ, ਹੋਰ ਕੀ ਇਹ 'ਚ ਗਲਤ ਕੀ ਹੈ?
ਵੇ ਮੇਰੀ ਗੱਲ ਸੁਣ ਲਾ, ਜਿਹੜੇ ਸੁਣਨਗੇ ਆ ਸਰੀਕੇ ਦੇ ਗੱਲਾਂ ਨਾ, ਕੀ ਗੱਲਾਂ ਕਹਿਣਗੇ ਵੀ ਇਹਨਾਂ ਦੇ ਮੁੰਡੇ ਨੇ ਆਪੇ ਹੀ ਵਿਆਹ ਕਰਾ ਲਿਆ।
ਉਹ ਆਪੇ ਨਹੀਂ ਵਿੱਚ ਵਿਚੋਲਾ ਪਾਲਾਂਗੇ, ਫਿਰ ਇਹ ਕਿੱਡੀ ਗੱਲ ਆ ਯਾਰ ਮਾਂ।
ਤੇ ਤੈਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦੇ ਨੂੰ ਮਾਂ ਕੋਲੇ, ਆਖੇ ਮੈਂ ਵਿਆਹ ਕਰਾਉਣਾ ਉਹ ਕੁੜੀ ਨਾਲ। ਗੱਲ ਸੁਣ ਲੈ ਵੀਰ, ਜਿੱਥੇ ਅਸੀਂ ਕਰਾਂਗੇ ਵਿਆਹ ਉੱਥੇ ਹੀ ਕਰਾਉਣਾ ਹੋਊਗਾ, ਤੇਰੀ ਮਰਜ਼ੀ ਨਾਲ ਕੋਈ ਨਹੀਂ ਹੁੰਦਾ ਹੈ।
ਉਹ ਯਾਰ ਬੇਬੇ, ਉਹ ਕਿਹੜੀ ਦੁਨੀਆ 'ਚ ਰਹਿੰਦੇ ਹੋ? ਲੋਕ ਚੰਦ ਤੱਕ ਪਹੁੰਚੀ ਬੈਠੇ ਨੇ। ਆਹੀ ਆਪਦੀ ਬੈਕਵਰਡ ਦੀ ਸੋਚ ਕਰਕੇ ਤੁਸੀਂ ਇੱਥੇ ਹੀ ਪਿੰਡਾਂ 'ਚ ਰਹਿ ਜਾਓਗੇ ਫਿਰ।
ਆਪਦੀ ਸੋਚ ਰੱਖ ਆਪਦੇ ਕੋਲੇ, ਇੱਥੇ ਸਾਡੇ ਲਾਣੇ ਨੂੰ ਲਾਜ ਲਵਾ ਕੇ ਰੱਖ ਦੇਗਾ ਤੂੰ।
ਉਹ ਤੁਹਾਡੇ ਵਾਲਾ ਟਾਈਮ ਮੰਮੀ ਗਿਆ, ਠੀਕ ਆ ਨਾ, ਵੀ ਜਿ- ਜਿੱਥੇ ਘਰਦਿਆਂ ਨੇ ਕਰਤਾ ਤਾਂ ਕਰਾ ਲੈਂਦੇ ਸੀਗੇ, ਹੁਣ ਉਹ ਟਾਈਮ ਨਹੀਂ ਰਿਹਾ। ਅਗਲੇ ਸਾਰਾ ਪਹਿਲਾਂ।
ਅੱਛਾ, ਹੁਣ ਤੇਰਾ ਟਾਈਮ ਕਿਹੜਾ ਹੈ ਮੈਨੂੰ ਉਹ ਦੱਸ ਦੇ। ਤੂੰ ਜੋ ਨਵੇਂ ਹੀ ਜੰਮ ਪਿਆ ਗੀਗਾ।
ਉਹ ਯਾਰ ਮੰਮੀ, ਅੱਜ ਦੀ ਜਨਰੇਸ਼ਨ 'ਚ ਨਾ ਲਵ ਮੈਰਿਜ ਨੂੰ ਬਾਹਲਾ।
ਬੇ ਬੱਸ ਕਰ ਵੇ, ਕਈਆਂ ਗੱਲਾਂ ਬੋਲੀਆਂ ਨਾ, ਸ਼ਰਮ ਨਾ ਸੰਗ, ਸਾਲਾ ਲਾ ਮੈਰਜ ਦਾ। ਮਾੜੀ ਮੋਟੀ ਸੋਚ ਲੈ ਕੋਈ, ਰੱਖ ਲੈ ਆਪਦੇ ਕੋਲ ਰੱਖ ਵੀ ਰੱਬ ਦੀ ਗੱਲ, ਮੇਰੇ ਕੋਲ ਮੂੰਹ ਨਾ ਖੋਲੀ ਦੁਬਾਰੇ,
ਚੰਗਾ, ਨਹੀਂ ਖੋਲਦਾ, ਕਦੇ ਵੀ ਨਹੀਂ ਖੋਲਦਾ। ਜਿੱਦੇ ਮਰ ਗਿਆ ਨਾ ਸਪਰੇਅ ਪੀ ਕੇ, ਉਹਦੇ ਦੇਖੂੰਗਾ ਮੈਂ ਤੁਹਾਨੂੰ ਫਿਰ।
ਥੱਪੜ ਮਾਰੂ ਮੂੰਹ ਤੇ, ਇਹੋ ਜੀ ਗੱਲ ਕਰੀ ਆ।
ਆਹ ਸਾਰੀ ਜ਼ਿੰਦਗੀ ਮਰਨ ਨਾਲੋਂ ਨਾ ਇੱਕ ਦਿਨ ਮੈਂ ਜ਼ਹਿਰ ਪੀ ਕੇ ਮਰ ਜਾ, ਉਹੀ ਚੰਗਾ ਮੇਰੇ ਲਈ। ਤੁਸੀਂ ਨਹੀਂ ਕਦੇ ਸਮਝਦੇ ਮੈਨੂੰ ਫਿਰ।
ਪੁੱਤ ਐਨੀ ਜਿੱਦ ਮਾੜੀ ਹੁੰਦੀ ਐ, ਸਿਆਣੇ ਧੀ ਪੁੱਤ ਜਿੱਦ ਨਹੀਂ ਕਰਦੇ ਹੁੰਦੇ, ਨਾਲੇ ਕੋਈ ਸਾਡੇ ਵੀ ਚਾਅ ਹੋਣਗੇ। ਇਹ ਤੂੰ ਕੀ ਗੱਲ ਕਰਦਾ ਹੁੰਨਾ, ਆਖੇ ਜ਼ਹਿਰ ਖਾ ਕੇ ਮਰ ਜੂ, ਫਲਾਨਾ ਕਰ ਦੂੰ, ਆਹ ਜਿੱਦਾਂ ਕੰਮ ਖਰਾਬ ਕਰ ਦਿੰਦੀਆਂ ਹੁੰਦੀਆਂ ਨੇ।
ਬੇਬੇ ਮੇਰੀ ਗੱਲ ਸੁਣ, ਜੇ ਮੈਂ ਵਿਆਹ ਕਰਾਊਂਗਾ ਨਾ ਤਾਂ ਉਹਦੇ ਨਾਲ ਹੀ ਕਰਾਊਂਗਾ, ਨਹੀਂ ਮੈਂ ਤਾਂ ਕੁਛ ਖਾ ਕੇ ਮਰ ਜੂੰਗਾ ਆਪਦਾ।
ਵੇ ਤੈਨੂੰ ਆਹ ਗੱਲਾਂ ਖਾਤਰ ਜੰਮਿਆ ਸੀ? ਕਿਉਂ ਤੂੰ ਕਮਲ ਕੁੱਟਦਾ ਹੁੰਨਾ? ਨਾਲੇ ਕੀ ਪਤਾ ਕਿਹੋ ਜਿਹਾ ਕੋਸ ਹੈਗਾ ਜਿਹੜਾ ਤੈਂ ਪਸੰਦ ਕਰ ਲਿਆ ਹੈ ਜੀ।
ਮਤਲਬ ਕਿ ਅਗਲੀ ਖਾਨਦਾਨੀ ਚੰਗੇ ਘਰੋਂ ਆ ਪੂਰਾ। ਹਾਂ ਨਾਲੇ
ਹੈ ਕਹੀ ਜੀ,
ਆ ਮੈਨੂੰ ਪਤਾ ਹੀ ਸੀਗਾ, ਫੋਟੋ ਦੇਖ ਕੇ ਆਹ ਦੇਖ ਦੇਖ ਹੈਗੀ ਨਾ ਹੂਰ ਪਰੀ।
ਪਹਿਲਾਂ ਹੀ ਲਈ ਫਿਰਦਾ ਫੋਟੋ।
ਹਾਂ, ਸੋਹਣੀ ਤਾਂ ਹੈਗੀ ਐ। ਚੱਲ ਕੋਈ ਨਾ, ਫਿਰ ਸੋਚਣ ਦਾ ਵੀ ਮੌਕਾ ਦੇ ਮਾੜਾ ਮੋਟਾ।
ਉਹ ਸੋਚਣ ਨੂੰ ਕੀ ਸੋਚਣਾ ਯਾਰ ਮੰਮੀ, ਇੱਕ ਦਿਨ ਘਰੇ ਲਿਆਉਂਗਾ, ਮਿਲ ਲਿਓ ਆਪਦਾ।
ਪੁੱਤ, ਮਾੜੀ ਮੋਟੀ ਸਲਾਹ ਕਰਾਂਗੇ, ਸਲਾਹ ਕਰਕੇ ਫਿਰ ਉਹਨੂੰ ਮਿਲ ਕੇ ਦੇਖਾਂਗੇ, ਉਹਦੇ ਵਿਚਾਰ ਕਹੇ ਜੇ ਨੇ, ਕਹੀ ਜੀ ਕੁੜੀ ਐ। ਜੇ ਮਨ ਨੂੰ ਲੱਗੀ ਤਾਂ ਅਸੀਂ ਕਰ ਦਿਆਂਗੇ ਵਿਆਹ, ਤਾਂ ਤੇਰਾ ਕਰਨਾ ਹੀ ਐ, ਪਰ ਸਾਨੂੰ ਵੀ ਕੋਈ ਮਾੜਾ ਮੋਟਾ ਟਾਈਮ ਤਾਂ ਦੇ।
ਚੱਲ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਘਰੇ ਲਿਆਊਂ ਇੱਕ ਵਾਰੀ ਆਪਦਾ, ਫਿਰ ਸੋਚ ਕੇ ਦੱਸ ਦਿਓ ਇੱਕ ਹਫ਼ਤੇ ਤੱਕ। ਠੀਕ ਆ ਹੁਣ?
ਚੱਲ ਠੀਕ ਐ।
ਹਾਂ, ਮੈਂ ਤਾਂ ਆਪਦਾ ਚਾਹ ਪੀਣਾ ਅੰਦਰ ਜਾ ਕੇ।
ਆ ਜਿੱਦਾਂ ਨੇ ਨਾ ਬਸ ਜਵਾਕ ਜੇ ਆਹ ਕਹਿ ਕੇ ਸੁਣਾ ਦਿੰਦੇ ਨੇ, ਕਾਲਜਾ ਕੱਢ ਦਿੰਦੇ ਨੇ, ਜ਼ਹਿਰ ਖਾ ਕੇ ਮਰ ਜੂ। ਪਤਾ ਨਹੀਂ ਹੁਣ ਕੀ ਕੁਛ ਬਣੂ, ਪਿਓ ਇਹਦਾ ਪਤਾ ਨਹੀਂ ਕੀ ਬੋਲੂਗਾ ਜੇ ਪਤਾ ਲੱਗ ਗਿਆ। ਬੋਲੂਗਾ ਕੀ, ਮੇਰੇ ਸਿਰ ਤੇ ਹੀ ਆਉਣੀ ਅੰਡ ਪੰਡ ਸਾਰੀ, ਤੇਰਾ ਚਮਲਾਇਆ ਹੋਇਆ।
ਉਹ ਭਗਵਾਨੇ, ਉਹ ਚਾਚੂ ਹੈ ਕੁੱਟ ਕੇ ਨਾ?
ਹੈਗੀ ਐ, ਚੱਲ ਲਿਆ ਲਿਆ।
ਹੈਗੀ ਆ ਤਾਂ ਲਿਆ ਫਿਰ। ਕੀ ਗੱਲ ਐ ਜੇ ਬੋਲਦੀ ਐ, ਬਿਮਾਰ ਐ?
ਕਾਹਨੂੰ ਬਿਮਾਰ ਆ, ਮੈਨੂੰ ਤਾਂ ਹੋਰ ਹੀ ਨਵੀਂ ਟੈਨਸ਼ਨ ਪਾ ਕੇ ਰੱਖਦੀ ਆ ਜਵਾਕ ਜੇ ਨੇ।
ਬਸ ਕੋਈ ਨਾ ਕੋਈ ਟੈਨਸ਼ਨ ਪਾਈ ਰੱਖਿਆ ਕਰ। ਜਵਾਕ ਜੇ ਨੇ ਟੈਨਸ਼ਨ ਪਾਤੀ ਕੀ?
ਕੀ ਦੱਸਾਂ ਹੁਣ, ਫਿਰ ਤੂੰ ਚਾਰੇ ਪੈਰ ਚੱਕ ਕੇ ਪਵੇਂਗਾ।
ਨਾ ਕਹਿੰਦਾ ਕੀ ਐ, ਕੀ ਟੈਨਸ਼ਨ ਪਾਤੀ ਦੱਸ? ਹੋਰ ਕੀ ਲੀੜੇ ਕੱਪੜੇ ਮੰਗ ਲਏ ਹੋਣਗੇ ਉਹਨੇ, ਹੋਰ ਗਾਹਾਂ ਟੈਨਸ਼ਨ ਪਾਤੀ। ਬੂਟ ਕਹਿਤਾ ਹੋਊ, ਬੂਟ ਲਿਆਉਣੇ ਨੇ।
ਲੀੜੇ ਲਿਆਉਂਦਾ, ਕੱਪੜੇ ਲਿਆਉਂਦਾ, ਬੂਟ ਲਿਆਉਂਦਾ, ਚਾਹੇ ਕੁਛ ਲਿਆਉਂਦਾ, ਪਰ ਆਹ ਗੱਲ ਨਾ ਕਹਿੰਦਾ।
ਹਾਂ,
ਉਹ ਤਾਂ ਕਹਿੰਦਾ ਮੈਨੂੰ ਕੋਈ ਕੁੜੀ ਪਸੰਦ ਆ, ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ।
ਓਏ ਦੇਖ ਲੈ, ਕੁੜੀ ਪਸੰਦ ਐ। ਉਹ ਕੁੜੀ ਤਾਂ ਪਸੰਦ ਹੋਣੀ ਆ, ਪਰ ਹਜੇ ਕੁੜੀਆਂ ਪਸੰਦ ਕਰਕੇ ਉਹਨੇ ਕੀ ਕਰਨਾ? ਕੋਈ ਨਹੀਂ, ਆਉਣ ਦੇ ਟਾਈਮ ਆਪਾਂ ਕੋਈ ਰਿਸ਼ਤੇਦਾਰੀ ਚੋਂ ਭੈਣ ਭਾਈ ਨੂੰ ਕਹਿ ਕੇ ਰਿਸ਼ਤਾ ਕਰਵਾਵਾਂਗੇ।
ਨਾ ਆਖੇ ਭੈਣ ਭਾਈ ਨੂੰ ਕਹਿ ਕੇ, ਉਹ ਤਾਂ ਕੁਛ ਹੋਰ ਹੀ ਬੋਲਦਾ। ਉਹ ਤਾਂ ਕਹਿੰਦਾ ਜੇ ਉਸੇ ਕੁੜੀ ਨਾਲ ਵਿਆਹ ਨਾ ਕਰਿਆ ਜ਼ਹਿਰ ਖਾ ਕੇ ਮਰ ਜੂ।
ਹੈ ਦੇਖ ਲੈ, ਕਿਉਂ ਇਹ ਵੀ ਸਿਰੇ ਦੀ ਸੁਣਾਤੀ ਵੀ ਜੇ ਹੁਣ ਮੈਨੂੰ ਕੁਝ ਕਹੋਗੇ ਤਾਂ ਮੈਂ ਜ਼ਹਿਰ ਖਾ ਕੇ ਮਰ ਜੂ।
ਆਹੋ,
ਇਹੀ ਗੱਲ ਕਹਿਣੀ ਸੀ ਉਹਨੇ। ਮੈਂ ਤਾਂ ਉਹਨੂੰ ਦੇਖੀ ਖੜਾ ਅੱਜ, ਜਿੱਦਾਂ ਦੇ ਬਾਹਾਂ ਤੇ ਟੈਟੂ ਜੇ ਛਪਾਈ ਫਿਰਦਾ ਨਾ, ਉਦਾਂ ਦੀ ਲਾ ਲਿਆ ਸੀ ਹਿਸਾਬ ਵੀ ਮੁੰਡਾ ਵਿਗੜਦਾ ਜਾਂਦਾ। ਇਹ ਅਸਲ 'ਚ ਤੇਰੇ ਪੈਰੋਂ ਵਿਗੜਿਆ, ਤੂੰ ਬਾਹਲੇ ਉਹਨੂੰ ਚਾਲ ਆੜ ਕਰਦੀ ਐ ਜਿਆਦੇ, ਤੈਂ ਚਮਲਾਇਆ।
ਬਸ ਕਰ।
ਹਾਂ,
ਮੈਂ ਉਹਨੂੰ ਕਿਹਾ ਸੀ ਵੀ ਤੂੰ ਕੁੜੀ ਪਸੰਦ ਕਰ ਲੈ। ਹੈਂ,
ਕੁੜੀ ਪਸੰਦ ਕਰ ਲੈ, ਉਹਦੇ ਨਖਰੇ ਤਾਂ ਤੂੰ ਹੀ ਉਹ ਕਰਦੀ ਐ, ਕਿਤੇ ਐ ਨੂੰ ਬਾਲ ਬਾਤੇ, ਕਿਤੇ ਐ ਨੂੰ ਬਾਤੇ। ਹੁਣ ਕਹਿੰਦਾ ਕੀ ਐ ਦੱਸ?
ਮੈਂ ਕਹਿੰਦਾ ਕੀ, ਉਹ ਕਹਿੰਦਾ ਵਿਆਹ ਕਰਾਉਣਾ ਉਸੇ ਨੇ। ਨਹੀਂ, ਉਹ ਛੱਤਣੀ ਨਾ ਚੜ, ਮਾੜੇ ਜਿਹੇ ਟਕਿਆਈ ਨਾਲ ਗੱਲ ਕਰ ਲੈ, ਘਰੇ ਹੀ ਬੈਠਾ।
ਟਕਾਈ ਨਾ ਨਹੀਂ, ਹੁਣ ਸਰੀਕੇ 'ਚ ਕੀ ਮੂੰਹ ਦਿਖਾਊਂਗਾ ਭਲਾ ਮੈਂ? ਅਗਲਾ ਕਹਿੰਦਾ ਇਹਨਾਂ ਦਾ ਨਲਾਇਕ ਜੰਮਿਆ ਹੋਇਆ ਲੋਕਾਂ ਦੀਆਂ ਕੁੜੀਆਂ ਮਗਰ ਐ ਤੁਰਿਆ ਫਿਰਦਾ, ਮੂੰਹ ਕਾਲਾ ਨਹੀਂ ਹੋ ਜੂ ਸਾਡਾ? ਆਪਣੇ ਨਹੀਂ ਇਹ ਹਿਸਾਬ ਚ ਆਉਣਾ, ਐ ਨਹੀਂ ਅਸੀਂ ਵਿਆਹ ਲੈਂਦੇ। ਆਪਦੇ ਕੋਈ ਭੂਆ ਫੁੱਫੀ ਚੋਂ ਰਿਸ਼ਤੇਦਾਰੀ ਚੋਂ ਕਹਿ ਕੇ ਰਿਸ਼ਤਾ ਲਵਾਂਗੇ।
ਨਹੀਂ ਮੰਨਦਾ, ਨਹੀਂ ਮੰਨਦਾ, ਮੈਂ ਬਥੇਰੇ ਹੱਥ ਬੰਨ ਲਏ ਉਹਦੇ ਮੂਹਰੇ। ਉਹ ਤਾਂ ਛੇਕੜ ਦੀ ਬਾਰ ਕਹਿੰਦਾ ਮਰ ਜੂ।
ਮਰ ਜੂ। ਮੈਂ ਤਾਂ ਕਹਿੰਦਾ ਅੱਜ ਮਰਦਾ ਕੱਲ ਨੂੰ ਮਰ ਜੇ, ਪਰ ਇਹ ਰਿਸ਼ਤਾ ਨਹੀਂ ਮੈਂ ਲੈਣ ਦਿੰਦਾ।
ਅੱਛਾ, ਬਾਹਲਾ ਸਿਆਣਾ ਤੂੰ ਤਾਂ, ਮਾਰ ਕੇ ਰਾਜੀ ਹੈ ਮੇਰੇ ਪੁੱਤ ਨੂੰ।
ਆਹੋ।
ਕਰਦਾ ਕੀ ਲੱਸਣ ਹੈ? ਫਿਰ ਵਿਆਹੇਗਾ ਤਾਂ ਹੈਗਾ ਹੀ ਕਿਸੇ ਕੁੜੀ ਨਾਲ, ਫਿਰ ਉਹਦੇ ਨਾਲ ਵਿਆਹ ਦਿਆਂਗੇ।
ਨਾ ਫਿਰ ਉਹ ਐ ਥੋੜੀ ਵਿਆਹਾਂਗੇ ਵੀ ਤੁਰੀ ਫਿਰਦੀ ਕੁੜੀ ਨਾਲ ਵਿਆਹ ਕਰਾ ਲੈ। ਆਪਾਂ ਕੋਈ ਰਿਸ਼ਤੇਦਾਰੀ 'ਚ ਖਾਨਦਾਨੀ ਕਰਵਾਵਾਂਗੇ। ਤੂੰ ਵੀ ਮੈਨੂੰ ਲੱਗਦਾ ਸਹਿਮਤ ਹੈ ਉਹਦੇ ਨਾਲ।
ਮੇਰੀ ਸੁਣ ਲੈ ਗੱਲ, ਜੇ ਟਕਿਆਈ ਨੇ ਸੁਣਨੀ ਹੈ। ਤੈਨੂੰ ਹੱਥ ਬੰਨ ਕੇ ਬੇਨਤੀ ਕਰਦੀ ਆ ਮੈਂ, ਤੂੰ ਛੱਤਣੀ ਨਾ ਚੜਿਆ ਕਰ, ਆਂਢ ਗੁਆਂਢ ਚ ਨਾ ਸੁਣਾਇਆ ਕਰ ਗੱਲਾਂ। ਨਾਲੇ ਜਦੋਂ ਆਪਾਂ ਵਿਆਹ ਕਰਨਾ ਹੀ ਹੈ, ਕੁੜੀ ਤਾਂ ਆਪਾਂ ਦੇਖਾਂਗੇ ਹੀ, ਆਪਾਂ ਇਹਨੂੰ ਦੇਖ ਲੈਣਾ, ਜੇ ਲੱਗਿਆ ਢੰਗ ਦੀ ਤਾਂ ਆਪਾਂ ਕਰ ਦਿਆਂਗੇ, ਜੇ ਆਪਣੇ ਤੋਂ ਐਂ ਲੱਗਿਆ ਵੀ ਨਹੀਂ ਵਧੀਆ, ਆਪਣੇ ਤੋਂ ਬਾਹਰ ਹੈ ਗੱਲ, ਆਪਾਂ ਮੁੰਡੇ ਨੂੰ ਵੜਿਆ ਕੇ ਜਵਾਬ ਦਵਾ ਦਿਆਂਗੇ।
ਉਹ ਤੂੰ ਬੌਲੀ ਐ ਬੌਲੀ, ਤੂੰ ਤਾਂ ਬੌਲੀ ਐ। ਗੱਲ ਸੁਣ, ਜਿਹੜੀ ਕੁੜੀ ਐ ਆਪਦੇ ਆਪ ਵਿਆਹ ਕਰਾਉਂਦੀ ਫਿਰਦੀ ਆ ਤੇ ਉਹ ਤੇਰਾ ਘਰ ਸਾਂਭੂਗੀ ਆ ਕੇ? ਉਹ ਤੈਨੂੰ ਰੋਟੀਆਂ ਪਕਾ ਕੇ ਦੇਊ? ਉਹ ਮੇਰੇ ਲੀੜੇ ਧੋਊਗੀ? ਉਹ ਨਹੀਂ ਕਿਸੇ ਕੰਮ ਦੀ ਹੋਣੀ ਜਿਹੜੀ ਐਂ ਤੁਰੀ ਆਉਂਦੀ ਆ, ਆਪੇ ਮੁੰਡੇ ਨਾਲ ਰਲੀ ਜਾਂਦੀ ਆ। ਮੈਂ ਨਹੀਂ ਇਸ ਗੱਲ 'ਚ ਸੰਮਤੀ ਦਿੰਦਾ।
ਤੂੰ ਨਹੀਂ ਸਹਿਮਤੀ ਦਿੰਦਾ, ਤੂੰ ਤਾਂ ਅਸਹਿਮਤੀ ਦਿੰਦਾ ਵੀ ਮੁੰਡਾ ਮਰ ਜੇ, ਮੁੰਡੇ ਨੂੰ ਮਾਰ ਕੇ ਰਾਜੀ ਹੈ ਮਗਰੋਂ ਲਾ ਕੇ, ਹੋਰ ਨਹੀਂ ਕੁਛ। ਠੰਡਾ ਸਿਵਾ ਹੋ ਜੀ ਪੈ ਜੀ ਇੱਥੇ ਲੱਤਾਂ ਨਸਾਲ ਕੇ ਜਦੋਂ ਪੁੱਤ ਮਰ ਗਿਆ ਨਾ ਡੁਸਕੇਗਾ।
ਉਹ ਮੈਂ ਮਾਰ ਕੇ ਰਾਜੀ ਨਹੀਂ, ਮੈਂ ਆਪਦੀ ਇੱਜ਼ਤ ਨੂੰ ਦੇਖਦਾ ਵੀ ਦੁਨੀਆ ਕੀ ਕਹੂਗੀ। ਮੈਂ ਆਪਣੀ ਇੱਜ਼ਤ ਨੂੰ ਡਰਦਾ ਵੀ ਲੋਕ ਕੀ ਕਹਿਣਗੇ ਵੀ ਉੱਥੇ ਕਾਲਜ 'ਚੋਂ ਪੜਦਾ ਪੜਦਾ ਕੁੜੀ ਨੂੰ ਲੈ ਆਇਆ।
ਵੇ ਤੂੰ ਲੋਕਾਂ ਕਣੀ ਦੇਖੀ ਜਾਈ, ਆਪਦੇ ਘਰ ਕਣੀ ਨਾ ਦੇਖੀ। ਲੋਕ ਤੈਨੂੰ ਖਾਣ ਨੂੰ ਦੇਣਗੇ? ਤੂੰ ਆਪਦੇ ਘਰ ਦਾ ਲੋਟ ਦੇਖ ਕਿਵੇਂ ਆਉਂਦਾ ਹੈਗਾ।
ਨਾ ਭਲਾ ਹੁਣ ਤੈਨੂੰ ਇਹ ਲੱਗਦਾ ਵੀ ਉਹ ਕੁੜੀ ਆਪਣੇ ਘਰੇ ਬਸ ਜੂ ਜਿਹੜੀ ਆਪਣੇ ਆਪ ਆਉਂਦੀ ਫਿਰਦੀ ਆ?
ਉਹ ਤਾਂ ਤੈਂ ਮੇਰੀ ਮੰਨੀ ਨਹੀਂ ਕਦੇ, ਪਰ ਅੱਜ ਮੈਂ ਹੱਥ ਬੰਨ ਕੇ ਕਹਿੰਦੀ, ਇੱਕ ਮੰਨ ਲੈ, ਆਪਾਂ ਕੁੜੀ ਨੂੰ ਮਿਲ ਲੈਨੇ ਆ, ਮਿਲ ਕੇ ਆਪਾਂ ਦੇਖ ਲੈਨੇ ਆ ਕਹੀ ਜੀ ਐ, ਫਿਰ ਉਦੋਂ ਬਾਅਦ ਚ ਸੋਚ ਲਾਂਗੇ, ਫੇਰ ਲੜ ਲਈ ਜੇ ਲੜਨ ਨੂੰ ਥਾਂ ਹੋਇਆ।
ਭਗਵਾਨ ਨੇ, ਮੈਂ ਨਹੀਂ ਇਹ ਗੱਲ ਚਾਹੁੰਦਾ। ਤੇਰਾ ਚਿੱਤ ਮੰਨਦਾ ਹੈ ਤਾਂ ਤੂੰ ਕੁੜੀ ਦੇਖ ਲੈ ਜਾਂ ਮਾਂ ਪੁੱਤ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਪਰ ਮੇਰਾ ਮੂੰਹ ਵੀ ਨਾ ਦੇਖਿਓ ਹੁਣ ਫਿਰ।
ਲੈ ਫਿਰ ਰਹਿ ਗਈ ਮੈਂ, ਫਿਰ ਆਪਾਂ ਐਂ ਕਰਦੇ ਆ, ਤਿੰਨੇ ਜਣੀ ਪੀ ਲੈਨੇ ਆ, ਖਸਮਾਂ ਨੂੰ ਖਾਵੇ ਖੜ ਕੇ ਸਾਰਾ ਕੁਛ।
ਫਿਰ ਇਹ ਕੋਈ ਗੱਲਾਂ ਚੋਂ ਗੱਲ ਹੈ? ਵਿਆਹ ਤਾਂ ਕਰਾਂਗੀ, ਇੱਜ਼ਤ ਨਾ ਕਰਾਂਗੇ। ਮੈਂ ਵੀ ਚੌੜਾ ਹੋ ਕੇ ਜੰਨ ਚੜੂ ਪੁੱਤ ਦੀ, ਪਰ ਆਹ ਕੀ ਗੱਲ ਹੋਈ ਵੀ ਐਂ ਲੈ ਕੇ ਆ ਜੇ ਉਹ?
ਵੇ ਥੋਥੇ ਦਿਮਾਗ ਦੇ ਆ, ਕੁਛ ਸੋਚ ਲੈ, ਕੋਈ ਵਿਚੋਲਾ ਪਾ ਲਾਂਗੇ ਵਿੱਚ, ਕਿਸੇ ਨੂੰ ਦੱਸਣਾ ਕਿ ਜ਼ਰੂਰੀ ਹੈ ਵੀ ਸਾਡੇ ਮੁੰਡੇ ਨੇ ਆਪੀ ਵਿਆਹ ਕਰਾਇਆ।
ਚੱਲ ਕੋਈ ਨਹੀਂ, ਤੂੰ ਕਰ ਲੈ ਉਹਦੇ ਪੁੱਤ ਨਾਲ ਜਿਵੇਂ ਤੈਨੂੰ ਠੀਕ ਲੱਗਦਾ, ਪਰ ਮੈਂ ਨਹੀਂ ਇਹ ਗੱਲ ਨਾਲ ਸਹਿਮਤ ਹੈਗਾ।
ਤੂੰ ਤਾਂ ਸਹਿਮਤ ਕਦੇ ਹੁੰਦਾ ਹੀ ਨਹੀਂ ਕਿਸੇ ਗੱਲ 'ਚ, ਕੋਈ ਮਾੜੀ ਮੋਟੀ ਸੁਣ ਵੀ ਲਿਆ ਕਰ, ਆਪਦਾ ਘਰ ਆਪ ਰੱਖੀਦਾ ਹੁੰਦਾ।
ਹਾਂ, ਇਹ ਕੋਈ ਗੱਲਾਂ ਚੋਂ ਗੱਲ ਹੈ? ਵਿਆਹ ਵਿਆਹੁਣ ਕੰਨੀਓ ਤਾਂ ਨਹੀਂ ਰਹਿੰਦਾ, ਵਿਆਹ ਤਾਂ ਹੋਊਗਾ।
ਨਾ ਉਹ ਵਿਆਹ ਨੂੰ ਹੀ ਕਹਿੰਦਾ ਉਹ, ਹੋਰ ਕਾਸ ਨੂੰ ਕਹਿੰਦਾ ਹੈਗਾ? ਫਿਰ ਵਿਆਹ ਕਰਦੇ ਉਹਦੇ ਜਿੱਥੇ ਕਹਿੰਦਾ ਹੈ। ਆਪਾਂ ਨੂੰ ਕੀ ਹੈ, ਅਗਲਾ ਜਿਵੇਂ ਮਰਜ਼ੀ ਕੱਟੇ, ਮਹਿੰਗਾ ਚਾਹੇ ਸਸਤਾ, ਜਿਵੇਂ ਹੋਊਗਾ ਦੇਖੀ ਜਾਊ।
ਉਹ ਚੰਗਾ ਚੰਗਾ ਭਗਵਾਨ ਨੇ, ਜਿਵੇਂ ਕਹਿੰਦਾ ਨਾ ਉਹ ਉਵੇਂ ਤੂੰ ਕਰ ਲੈ, ਜਾਂ ਦੇਖ ਲੈ ਕੁੜੀ ਕਹੇ ਜੀ ਦਿਖਾਉਂਦਾ ਤੈਨੂੰ।
ਆਖੇ ਦੇਖ ਲੈ ਕੁੜੀ, ਮੈਂ ਕੱਲੀ ਜਾਊਂਗੀ ਦੇਖਣ, ਨਾਲ ਵੀ ਜਾਵੇਂਗਾ?
ਮੈਂ ਨਹੀਂ ਜਾਂਦਾ ਹਜੇ, ਪਹਿਲਾਂ ਤੂੰ ਹੀ ਜਾ, ਜੇ ਤੈਨੂੰ ਠੀਕ ਲੱਗੀ ਤਾਂ ਗੱਲ ਕਰ ਲਈ। ਮੇਰਾ ਤਾਂ ਹਜੇ ਭੋਰਾ ਇਰਾਦਾ ਨਹੀਂ ਇਸ ਕੰਮ ਦੇ ਵਿੱਚ।
ਮੇਰੀ ਵੀ ਕਿਸਮਤ ਮਾੜੀ ਹੈ, ਮੁੰਡਾ ਆਉਂਦਾ ਮੈਨੂੰ ਉਹ ਸੁਣਾ ਕੇ ਚਾਰ ਤੁਰ ਜਾਂਦਾ, ਆਪ ਆਉਂਦਾ ਮੈਨੂੰ ਆਪ ਸੁਣਾ ਕੇ ਤੁਰ ਜਾਂਦਾ। ਮੈਂ ਸੁਣਨ ਜੋਗਰੀ ਰਹਿ ਗਈ ਤੁਹਾਡੀਆਂ, ਮੇਰੇ ਤਾਂ ਕੋਈ ਸੁਣਦਾ ਹੀ ਨਹੀਂ, ਮੇਰੀ ਨਹੀਂ ਕੋਈ ਮੰਨਦਾ ਇੱਥੇ।
ਉਹ ਫਿਰ ਤੂੰ ਵੀ ਤਾਂ ਸੋਚ ਵੀ ਆਪਾਂ ਸਰੀਕੇ ਕਬੀਲੇ 'ਚ ਕੀ ਮੂੰਹ ਦਿਖਾਵਾਂਗੇ ਭਲਾ? ਕਿੱਥੇ ਤਾਂ ਅਹ, ਕਿੰਨੀ ਵਧੀਆ ਜੰਨ ਚੜਾਉਂਦੇ, ਰਿਸ਼ਤੇਦਾਰਾਂ ਨੂੰ ਲੈ ਕੇ ਆਉਂਦੇ। ਮੈਂ ਨਹੀਂ, ਇਹ ਗੱਲ ਚੰਗੀ ਨਹੀਂ ਲੱਗਦੀ ਮੈਨੂੰ।
ਸਾਰਾ ਕੁਝ ਹੋ ਜੂ, ਜੰਨ ਵੀ ਚੜ ਜੂ, ਸਾਰਾ ਕੁਝ ਵਧੀਆ ਹੋ ਜੂ ਢੰਗ ਨਾਲ, ਜੇ ਮਾੜਾ ਠੰਡਾ ਦਿਮਾਗ ਰੱਖ ਕੇ ਗੱਲ ਸੋਚ ਲੈ।
ਚੱਲ ਦੇਖ ਲੈ, ਕਰ ਲੈ ਜਿਵੇਂ ਤੈਨੂੰ ਕਹਿੰਦਾ।
ਚੰਗਾ, ਫਿਰ ਹੁਣ ਕਿਸੇ ਦਾ ਰਾਹ ਪਾਉਣੀ ਪਊ ਗੱਲ। ਹੁਣ ਇਹ ਵਿਚਾਲੇ ਤਾਂ ਪਾਣੀ ਚ ਮੰਦਾ ਨਹੀਂ ਪਾਇਆ, ਕੁਝ ਬਣਦਾ ਨਹੀਂ। ਆਪਾਂ ਦੇਖ ਲੈਨੇ ਕਿਹੜਾ ਕੁੜੀ ਦੇ ਮੱਥੇ ਲੱਗ ਕੇ ਹੋਈ ਠੀਕ, ਸੋਹਣੀ ਲੱਗੀ, ਵਧੀਆ ਆਪਾਂ ਨੂੰ ਚਾਲ ਚੱਲਣ ਲੱਗੇ, ਆਪਾਂ ਕਰ ਦਿਆਂਗੇ। ਜੇ ਚਾਲ ਚੱਲਣ ਮਾੜੇ ਲੱਗੇ ਆਪਾਂ ਕਹਿ ਦਿਆਂਗੇ ਭਾਈ ਜੇ ਤਾਂ ਉੱਤੋਂ ਦੀ ਹੋ ਕੇ ਕਰਾਉਣਾ ਕਰਾ ਲਾ, ਜਿੱਥੇ ਮਰਜ਼ੀ ਰਹਿ। ਜੇ ਨਹੀਂ ਸਾਡੀ ਮੰਨਦਾ ਫਿਰ ਜਿਵੇਂ ਮਰਜ਼ੀ ਕਰ ਲੈ, ਜੇ ਸਾਡੀ ਮੰਨੇਗਾ ਤਾਂ ਠੀਕ ਹੈ।
ਉਹ ਭਗਵਾਨ ਨੇ, ਮੈਂ ਤਾਂ ਆਹੀ ਅੰਦਾਜ਼ਾ ਲਈ ਜਾਂਦੀ, ਜਿਹੜੀ ਕੁੜੀ ਆਪ ਦੇ ਆਪ ਵਿਆਹ ਕਰਾਉਂਦੀ ਆ, ਉਹ ਤੈਨੂੰ ਗੁਲਗੁਲੇ ਦੇਈ ਖੜੀ ਆ।
ਬਾਰ-ਬਾਰ ਉਹੀ ਰੱਟਾ ਉਹੀ ਰੱਟਾ ਇੱਕੋ ਹੀ ਚੱਕੀ ਫਿਰਦਾ। ਮੈਂ ਐਂ ਕਹਿਨੀ ਆ, ਮੈਨੂੰ ਤਾਂ ਗੁਲਗੁਲੇ ਖਸਮਾਂ ਨੂੰ ਖਾਵੇ ਨਾ ਦੇਵੇ, ਹਜੇ ਹੱਡ ਆਪਦੇ ਬਥੇਰੇ ਕਾਇਮ ਨੇ, ਪਕਾ ਕੇ ਖਾ ਲੂੰ, ਪਰ ਜਵਾਕ ਦੀ ਰੀਝ ਪੂਰੀ ਹੋ ਜੂ। ਐਂ ਤਾਂ ਨਹੀਂ ਕਹੂਗਾ ਮੇਰੇ ਮਾਂ ਪਿਓ ਨੇ ਮੇਰੀ ਸੁਣੀ ਨਹੀਂ, ਕੀ ਮੇਰੇ ਨਾਲ ਲਾਡ ਕਰਦੇ ਨੇ। ਫਿਰ ਹੁਣ ਜਵਾਕਾਂ ਦੀ ਵੀ ਸੁਣਨੀ ਪੈਂਦੀ ਹੈ, ਜਵਾਨਾ ਬਦਲ ਚੁੱਕਿਆ, ਆਪਣੇ ਵਾਲਾ ਜਵਾਨਾ ਨਹੀਂ ਹੈਗਾ ਹੁਣ।
ਆਹੋ ਆਹੋ, ਨਾ ਬਦਲ ਗਿਆ, ਤੁਹਾਡਾ ਮਾਂ ਪੁੱਤਾਂ ਦਾ ਹੀ ਬਦਲ ਗਿਆ, ਮੇਰਾ ਨਹੀਂ ਬਦਲਿਆ ਹਜੇ।
ਆਹੋ
ਜਾ ਕਰ ਲੈ ਕੰਮ।
ਉਹੇ ਦੇ ਢੰਗ ਨਾਲ ਹੀ ਬਦਲ ਜੀਏ ਜਿਵੇਂ ਪਰਿਵਾਰ ਚਾਹੁੰਦਾ ਹੋਵੇ। ਹੁਣ ਉਹਨੇ ਜਵਾਕਾਂ ਦੀ ਰਾਏ 'ਚ ਹੀ ਰਾਏ ਚੱਲਣੀ ਪਊਗੀ, ਨਹੀਂ ਪੁੱਗਦੀ ਹੁਣ ਆਪਣੀ।
ਉਹ ਖਾ ਲਾ ਖਾ ਲਾ ਪੁੱਤਰਾ, ਚੌਲ ਖਾ ਲੈ, ਇਹ ਤਾਂ ਤੈਨੂੰ ਖਵਾਈ ਖੜੀ ਆ ਜਿਹੜੀ ਹੂਰ ਨੂੰ ਲਿਆਉਣ ਨੂੰ ਫਿਰਦਾ।
ਉਹ ਬਾਪੂ ਕਿਹੜੀ ਹੋਰ ਨੂੰ ਲਿਆਉਣ ਨੂੰ ਫਿਰਦਾ ਮੈਂ?
ਮੈਥੋਂ ਉਹਲੇ ਰੱਖਦਾ। ਤੇਰੀ ਮਾਂ ਨੇ ਮੈਨੂੰ ਸਾਰਾ ਕੁਝ ਦੱਸਤਾ। ਇਹ ਜਿਹੜਾ ਕੰਮ ਤੂੰ ਕਰਦਾ ਨਾ ਪੁੱਤ, ਇਹ ਆਪਣੇ ਦਾਇਰੇ ਚੋਂ ਬਾਹਰ ਹੈ। ਇੱਧਰ ਝਾਕ ਮੇਰੇ ਬੰਨੀ, ਮੈਂ ਤੇਰੇ ਨਾਲ ਗੱਲ ਕਰਦਾ।
ਆਹੋ, ਮੇਰੀ ਮਾਂ ਦੇ ਵੀ ਨਾ ਕੋਈ ਗੱਲ ਪਚਦੀ ਨਹੀਂ। ਹਾਂ ਦੱਸ ਬਾਪੂ।
ਇਹ ਚੰਗੀਆਂ ਗੱਲਾਂ ਜਿਹੜੀਆਂ ਤੂੰ ਕਰਦਾ
ਉਹ ਬਾਪੂ ਜਦੋਂ ਤੈਨੂੰ ਪਤਾ ਹੀ ਲੱਗ ਗਿਆ ਫਿਰ ਮੈਨੂੰ ਐਂ ਦੱਸ, ਤੇਰੀ ਨਾ ਕਿਹੜੀ ਗੱਲੋਂ ਆ?
ਹੂੰ ਹੈ
ਨਾ ਕਿਹੜੀ ਗੱਲੋਂ ਆ ਤੇਰੀ?
ਨਾ ਮੇਰੀ ਇਸ ਗੱਲੋਂ ਵੀ ਆਪਣੀ ਇੱਜ਼ਤ ਖਰਾਬ ਹੋ ਜੂ ਖਾਨਦਾਨ ਰਿਸ਼ਤੇਦਾਰੀਆਂ ਤੋਂ। ਭਲਾ ਕੀ ਅਗਲਾ ਕੀ ਕਹੂਗਾ? ਆਪਣੇ ਰਿਸ਼ਤੇਦਾਰ ਭੈਣ ਭਾਈ ਆਖਣਗੇ ਮੁੰਡੇ ਨੇ ਇਹ ਤੁਰੀ ਫਿਰਦੀ ਕੁੜੀ ਨਾਲ ਵਿਆਹ ਕਰਾ ਲਿਆ।
ਉਹ ਬਾਪੂ, ਉਹ ਪਹਿਲਾਂ ਵਾਲਾ ਜ਼ਮਾਨਾ ਸੀਗਾ, ਠੀਕ ਆ ਨਾ, ਜਿਹੜਾ ਤੁਸੀਂ ਦੇਖਦੇ ਨਹੀਂ ਕਰਦੇ ਨਹੀਂ ਸੀਗੇ, ਜਿੱਥੇ ਘਰ ਦੇ ਕਰ ਲੈਂਦੇ ਸੀਗੇ ਉੱਥੇ ਕਰਾ ਆਉਂਦੇ ਸੀ ਨਾ। ਹੁਣ ਕੀ ਪਤਾ ਅਗਲੇ ਦਾ ਵੀ ਕਹੇ ਜੀ ਹੋਊ ਕਹੇ ਜੀ ਨਾ।
ਅੱਛਾ, ਇਹਦਾ ਪਤਾ ਹੈ ਤੈਨੂੰ ਵੀ ਕਹੇ ਜੀ ਹੈ ਜਿਹੜੀ ਆਪਦੀ ਮਾਂ ਪਿਓ ਤੋਂ ਬਿਨਾਂ ਹੀ ਪ- ਤੇਰੇ ਨਾਲ ਤਿਆਰ ਹੋਊਗੀ?
ਹਾਂ, ਉਹ ਤਿਆਰ ਕਿਉਂ ਹੋ ਗਈ ਬਾਪੂ?
ਹੈ
ਵਿਚੋਲਾ ਪਾ ਕੇ ਆਪਾਂ ਲੈ ਕੇ ਆਵਾਂਗੇ, ਉਹਦੇ ਤੇ ਘਰ ਦੇ ਤੇ ਕਿਹੜਾ ਮੰਨਦੇ ਨੇ ਤੁਹਾਡੇ ਵਾਂਗੂ।
ਨਾ ਕਿਹੜਾ ਵਿਚੋਲਾ ਤੇਰੇ ਨਾਲ ਤਿਆਰ ਹੈ? ਪਹਿਲਾਂ ਵਿਚੋਲਾ ਤਿਆਰ ਹੋਊਗਾ, ਫੇਰ ਹੀ ਤੇਰੇ ਨਾਲ ਗੱਲਬਾਤ ਕਰੂ। ਅਗਲਾ ਮੈਨੂੰ ਪੁੱਛੂ ਵੀ ਕਿੰਨੀ ਜ਼ਮੀਨ ਹੈ, ਕੀ ਗੱਲਬਾਤ ਹੈ, ਕੀ ਕਹਾਣੀ ਹੈ।
ਉਹ ਕੋਈ ਗੱਲ ਨਹੀਂ, ਮੈਂ ਘਰੇ ਲੈ ਕੇ ਆਉਂਗਾ ਬੁਲਾ ਕੇ ਉਹਨੂੰ, ਤੇ ਘਰ ਬਾਰ ਵੀ ਦੇਖ ਲੂ ਆਪਣਾ।
ਅੱਛਾ, ਤੇਰੇ ਨਹੀਂ ਵਿਆਹ ਕਰਾਉਣ ਨੂੰ ਤਿਆਰ ਹੋਊਗੀ? ਅੱਛਾ, ਉਹ ਘਰੇ ਬੁਲਾ ਕੇ ਘਰੇ ਬੁਲਾਏਗਾ?
ਉਹ ਤੂੰ ਜਮੀ ਮੈਨੂੰ ਜਿਉਂਦਾ ਕਿਉਂ ਮਾਰਦਾ ਹੈ?
ਬਸ ਕਰ, ਬਸ ਕਰ, ਲੱਗਾ ਹੋਈ ਜਲੂਸ ਕੱਢਣ। ਫਿਰ ਕੀ ਹੋ ਗਿਆ ਜੇ ਘਰੇ ਆ ਜੂਗੀ?
ਲੈ ਦੱਸ, ਉਹ ਬਗਾਨੀ ਕੁੜੀ ਨੂੰ ਘਰੇ ਲਿਆਉਂਦਾ ਹੈ, ਭਲਾ ਕਿਵੇਂ ਤੇ ਲੋਟ ਆਊਗਾ?
ਚੱਲ ਕੋਈ ਨਾ, ਨੂੰਹ ਐ ਆਪਣੀ ਹੁਣ, ਫਿਰ ਕੀ ਹੁੰਦਾ? ਕੁਛ ਨਹੀਂ ਹੁੰਦਾ।
ਹਾਂ, ਤੈਨੂੰ ਤਾਂ ਕੁਛ ਨਹੀਂ ਹੁੰਦਾ, ਮੈਨੂੰ ਹੁੰਦਾ ਜਿਹੜੀ ਮੇਰੀ ਇੱਜ਼ਤ ਰੁਲੂਗੀ ਲੋਕਾਂ ਮੂਹਰੇ, ਮੈਂ ਕਿਵੇਂ ਤੁਰੂੰਗਾ?
ਤੇਰੀ ਇਕੱਲੇ ਦੀ ਇੱਜ਼ਤ ਹੈਗੀ, ਇਹਦੀ ਕੋਈ ਇੱਜ਼ਤ ਹੀ ਨਹੀਂ ਹੈਗੀ ਫਿਰ।
ਇਹੀ ਕਹਿਣਾ ਪੁੱਤ, ਤੂੰ ਆਪਣੀ ਇੱਜ਼ਤ ਮੰਨੀ ਧਿਆਨ ਰੱਖ। ਵਿਆਹ ਤਾਂ ਤੇਰਾ ਕਰਾਂਗੇ, ਤੈਨੂੰ ਐਂ ਨਹੀਂ ਰੱਖਦੇ। ਤੇਰਾ ਵਿਆਹ ਮੈਂ ਕਰੂੰ, ਪੂਰੇ ਚਾਵਾਂ ਨਾਲ ਕਰੂੰ, ਪਰ ਤੂੰ ਆਹ ਗੱਲ ਨਾ ਕਰ।
ਮੈਂ ਹੀ ਕਹਿਣੀ ਆ, ਸੋਨੂੰ ਕੀ ਦਿਮਾਗ ਤੇ ਡਿੱਕਰ ਮੂੰਹ ਤੇ ਬੱਚੇ ਤੇਰੇ। ਤੂੰ ਐਂ ਦੇਖ, ਜੇ ਅਗਲਾ ਕਰਾਉਂਦਾ ਹੈ, ਕਰਾਈ ਜਾਣ ਦੇ। ਸਮਾਂ ਆਪਾਂ ਨੂੰ ਤਾਂ ਨਹੀਂ ਕੱਲ ਨੂੰ ਲਾਂਭਾ ਦਊਗਾ। ਜੇ ਇਹੀ ਜੀ ਪਸੰਦ ਕਰੀ ਅਗਲੇ ਨੇ, ਆਪ ਕਰੀਏ, ਨਹੀਂ ਘਰੇ ਬੁਲਾਉਣੀ, ਆਪਾਂ ਬਾਹਰ ਵਗ ਜਾਂਗੇ ਕਿਤੇ ਦੇਖਣ।
ਹਾਂ, ਨਹੀਂ ਬਾਹਰ ਕਾਹਤੋਂ ਬੇਬੇ?
ਕਿਉਂ ਲੈ, ਫਿਰ ਕੀ ਹੁੰਦਾ ਪੁੱਤ, ਆਪਾਂ ਕਿਸੇ ਹੋਟਲ ਤੇ ਖੜ ਕੇ ਜਾਂ ਕਿਸੇ ਹੋਰ ਥਾਂ
ਐ ਹੋਟਲ ਤੇ ਜਾਂਦੇ ਚੰਗੇ ਲੱਗਦੇ ਆ? ਤੁਸੀਂ ਆਪ ਸੋਚੋ, ਘਰੇ ਲਿਆਉਂਗਾ ਗੱਡੀ 'ਚ ਬਿਠਾ ਕੇ ਮੈਂ।
ਉਹ ਬਾਹ ਮਾਂ ਦਾ ਪੁੱਤਾ, ਬਾਹ ਮਾਂ ਦਾ ਪੁੱਤਾ, ਸ਼ਾਬਾਸ਼ ਏ, ਸ਼ਾਬਾਸ਼ ਏ, ਜਮੇ ਪੱਟੀ ਮੇਸ ਕਰ ਦੇ, ਤੂੰ ਘਰੇ ਬੁਲਾ ਲੈ ਹਜੇ ਕੁਆਰੀ ਕੁੜੀ ਨੂੰ।
ਚੰਗਾ। ਖੜ ਜਾ। ਖੜ ਜਾ, ਖੜ ਜਾ, ਟਿਕ ਜਾ। ਤੂੰ ਐਂ ਕਰ ਵੇ, ਮੇਰੇ ਬੈਠੀ ਤੂੰ ਫੋਨ ਲਾ ਉਹਨੂੰ, ਦੇਖਾ ਬਾਜ ਬੂਜ ਤਾਂ ਸੁਣ ਲਈਏ ਕਹੀ ਜੀ ਆ।
ਦੇਖ ਲੈ, ਹਜੇ ਇਹ ਤਾਂ ਤਿਆਰ ਨਹੀਂ, ਤੂੰ ਪਹਿਲਾਂ ਤਿਆਰ ਹੈ।
ਚੁੱਪ ਕਰ ਜਾ।
ਫੋਨ ਲਾਉਣਾ, ਕੋਈ ਗੱਲ ਨਹੀਂ ਮੈਂ।
ਲਾ।
ਹਾਂ,
ਉੱਚੀ ਬਾਜ ਕਰਦੀ।
ਉੱਚੀ ਐ।
ਸੁਣ ਲਈ ਹੁਣ।
ਹੈਲੋ।
ਹੈਲੋ, ਕਿਵੇਂ Lovepreet?
ਵਧੀਆ, ਤੁਸੀਂ ਦੱਸੋ?
ਵਧੀਆ, ਕਿੱਥੇ ਸੀਗੇ?
ਘਰੇ।
ਅੱਛਾ, ਮੈਂ ਐਵੇਂ ਕਹਿੰਦਾ ਸੀਗਾ ਤੁਹਾਨੂੰ।
ਪਹਿਲਾਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਸੀ ਆਪਣੇ ਮੰਮੀ ਡੈਡੀ ਨਾਲ ਗੱਲ ਕਰ ਲਓ, ਕਰ ਲਈ?
ਹਾਂ ਹਾਂ, ਮੈਂ ਕਰ ਲਈ ਤੇ ਮੈਂ ਹੀ ਕਹਿੰਦਾ ਸੀ ਜੇ ਮੈਂ ਤੁਹਾਨੂੰ ਘਰੇ ਲਿਆਵਾਂ, ਤੁਸੀਂ ਆ ਜਾਓਗੇ ਮੇਰੇ ਘਰੇ?
ਹਾਂ, ਉਹ ਕਦੋਂ? ਅੱਜ?
ਹਾਂ, ਫਿਰ ਮੈਂ ਅੱਜ ਹੀ ਲੈ ਜਾਊਂਗਾ ਤੁਹਾਨੂੰ।
ਠੀਕ ਹੈ, ਠੀਕ ਹੈ, ਹਾਂ ਹਾਂ, ਪੱਕਾ।
ਤੇ ਚਲੋ ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਜਦੋਂ ਇੱਥੋਂ ਘਰੋਂ ਚੱਲ ਪਿਆ ਤੇ ਤੁਸੀਂ ਰੈਡੀ ਹੋ ਜਿਓ।
ਹਾਂ, ਮੈਂ ਤਾਂ ਸਵੇਰ ਦੀ ਰੈਡੀ ਬੈਠੀ ਹਾਂ, ਮੈਂ ਤਾਂ ਇਹੀ ਵੇਟ ਕਰ ਰਹੀ ਸੀ ਕਦੋਂ ਤੁਹਾਡਾ ਫੋਨ ਆਵੇ, ਕਦੋਂ ਮੈਂ ਜਾਵਾਂ ਤੁਹਾਡੇ ਨਾਲ।
ਚੱਲ ਕੋਈ ਗੱਲ ਨਹੀਂ, ਬਸ ਮੈਂ ਲੈਣ ਜਦੋਂ ਚੱਲਿਆ ਨਾ ਘਰੋਂ, ਮੈਂ ਤੁਹਾਨੂੰ ਕਾਲ ਕਰ ਦੂੰ, ਠੀਕ ਹੈ? ਅੱਜ ਹੀ ਦਿਖਾ ਦੂੰ ਤੁਹਾਨੂੰ ਘਰੇ।
Okay, thank you.
Okay. ਲੈ ਸੁਣ ਲੈ।
ਏ ਸੁਣ ਤਾਂ ਲਿਆ, ਇਹ ਕਿਵੇਂ ਜੇ ਬੋਲਦੀ ਆ ਵੀ ਮੈਨੂੰ ਤਾਂ ਇੰਨੀ ਬੋਲੀ ਜੀ ਤਾਂ ਵਧੀਆ ਨਹੀਂ ਲੱਗੀ।
ਪੁੱਤ, ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਜਿਹੜੀਆਂ ਤੁਸੀਂ ਤੂੰ ਤਾਂ ਜਮੀ ਬੇਸ਼ਰਮੀ ਵਾਲੀ ਗੱਲ ਕਰਤੀ ਯਾਰ। ਆ ਤਾਂ ਵਰਿੰਦਰ ਯਾਰ, ਤੂੰ ਕੁਛ ਤਾਂ ਦੇਖ ਲੈ ਆਪਦੇ ਪਿਓ ਬੰਨੀ।
ਹਨਾ, ਕਿਵੇਂ ਜੇ ਬੋਲਦੀ ਲੈ ਇਹ।
ਉਹ ਕਿਵੇਂ ਬੋਲਦੇ ਆ?
ਸਿੱਧੀ ਆਉਣ ਨੂੰ ਘਰੇ ਤਿਆਰ ਹੋ ਰਹੀ ਆ ਪੁੱਤ, ਮਾੜਾ ਮੋਟਾ ਵੀ ਇੱਕ ਵਾਰੀ ਵੀ ਨਹੀਂ ਉਹਨੇ ਤਾਂ ਕਿਹਾ ਵੀ ਮੈਨੂੰ ਸੰਗ ਲੱਗਦੀ ਆ।
ਤੂੰ ਐਂ ਕਰ ਦਵਿੰਦਰ, ਮੇਰੀ ਗੱਲ ਸੁਣ ਪੁੱਤ, ਜੇ ਨਹੀਂ ਰਹਿੰਦਾ ਨਾ ਉੱਥੇ ਤੁਸੀਂ ਬਾਹਰ ਹੀ ਦੇਖ ਆਓ, ਮੈਂ ਨਹੀਂ ਘਰੇ ਰਾਜੀ ਹੈਗਾ।
ਬਾਪੂ ਤੂੰ ਖੇਤ ਜਾ, ਜਾ ਭੱਜ ਜਾ।
ਹਾਂ, ਮੈਂ ਤਾਂ ਵਗ ਜੂ।
ਐ ਨਹੀਂ ਬੋਲੀਦਾ ਹੁੰਦਾ, ਪਿਓ ਹੈ ਤੇਰਾ।
ਬਾਪੂ ਜੀ ਖੇਤ ਜਾਓ, ਜਾਓ, ਮਿੰਟ ਮਾਰੋ।
ਹੁਣ ਤੂੰ ਵਿਆਹ ਕਰਾਏਗਾ ਉਹਦੇ ਨਾਲ?
ਨਾ ਹੋਰ ਮੈਂ ਘਰੇ ਕੀ ਇਹੋ ਜਿਹੀਆਂ ਗੱਲਾਂ ਕਰਦਾ ਬਾਪੂ ਯਾਰ, ਜੇ ਅੱਜ ਹੀ ਪਸੰਦ ਆ ਗਈ, ਅੱਜ ਹੀ ਆਪਾਂ ਤਾਂ ਸ਼ਗਨ ਪਾ ਦਾਂਗੇ ਦੇਖ।
ਜੇ ਤੂੰ ਵਰਿੰਦਰ ਇਹ ਕੰਮ ਕਰਨਾ ਨਾ, ਤੇ ਫਿਰ ਮੈਂ ਵੀ ਫਾਹਾ ਲੈ ਕੇ ਮਰਦਾ। ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ।
ਲੈ ਆਖੇ ਮੈਂ ਮਰਦਾ ਫਾਹਾ ਲੈ ਕੇ। ਵੇ ਊਂ ਵੀ ਤੂੰ ਹੁਣ ਭੋਗੀ ਖੜਾ ਹੈ, ਸਾਰਾ ਕੁਝ ਖਾ ਹੰਡਾ ਲਿਆ, ਦੇਖ ਲਿਆ, ਜੇ ਮਰ ਜਾਏਗਾ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਮਰਨਾ ਤਾਂ ਮਰ, ਔਤਾਂ ਦਾ ਸਿਰ ਹੀ ਚੜੀ ਜਾਂਦਾ ਹੈਗਾ।
ਉਹ ਬੇਬੇ ਚੱਲ ਐਂ ਕਾਹਨੂੰ ਕਹਿਣੀ ਆ, ਫਿਰ ਵੀ ਬਾਪੂ ਆ ਮੇਰਾ, ਕੋਈ ਗੱਲ ਨਹੀਂ, ਦੇਖਦੇ ਆ ਆਪਾਂ।
ਆਹੋ ਪੁੱਤ, ਨਾਲ ਜਿਵੇਂ ਕਹਿੰਦੇ ਹੁੰਦੇ ਆ, ਬੁੱਢੜੀ ਮਰ ਗਈ ਗੀਗੀ ਜਾਈ, ਉਹੀ ਤੀਨ ਕੇ ਤੀਨ। ਮੈਂ ਫਾਹਾ ਲੈ ਕੇ ਮਰ ਜਾਣਾ, ਤੂੰ ਵਿਆਹ ਕਰਾ ਲੈ।
ਨਾ ਜੇ ਤੂੰ ਨਾ ਮਰੇ ਫਿਰ ਚਾਰ ਨਾ ਹੋ ਜਾਈਏ, ਆਉਂਦੇ ਸਾਲ ਨੂੰ ਪੰਜ ਹੋ ਜਾਗੇ।
ਕਰਾ ਦੇ ਕਰਾ ਦੇ, ਤੂੰ ਦੇਖ ਜਾ।
ਇੱਕ ਤਾਂ ਬਾਪੂ ਦੀ ਇੰਨੀਆਂ ਸਿਆਣੀਆਂ ਗੱਲਾਂ ਨਾ ਮੇਰੇ ਸਮਝ ਨਹੀਂ ਆਉਂਦੀਆਂ ਬੇਬੇ।
ਵੇ ਚੱਲ ਤੂੰ ਟੈਨਸ਼ਨ ਨਾ, ਆਪਾਂ ਤੇਰਾ ਵਿਆਹ ਕਰਾਂਗੇ, ਬੁਲਾ ਉਹਨੂੰ, ਆਪਾਂ ਦੇਖੀਏ ਕਹੇ ਜੇ। ਤੂੰ ਕਾਹਨੂੰ ਟੈਨਸ਼ਨ ਲੈ, ਆਹੋ ਲੈ ਕੇ ਆ।
ਚੱਲ ਮੈਂ ਲੈ ਕੇ ਆਉਣਾ। ਆਜੋ ਪ੍ਰੀਤ, ਆਜੋ ਬਹਿ ਜਾ। ਮੰਮਾ।
ਘਰ ਤੁਹਾਡਾ ਸੋਹਣਾ ਵੈਸੇ।
ਹੂੰ, thank you ਮੰਮਾ।
ਹਾਂ
ਡੈਡੀ ਮੈਨੂੰ ਲੱਗਦਾ ਖੇਤ ਗਏ ਹੋਣਗੇ।
ਓਕੇ।
ਆ ਗਏ,
ਆ, ਹਾਂਜੀ ਹਾਂਜੀ,
ਹੈਲੋ ਆਂਟੀ।
ਆਜੋ ਬਹਿ ਜਾਓ ਮੰਮਾ। ਚਾਹ ਪੀਓਗੇ ਕਿ ਕੌਫੀ?
ਪਹਿਲਾਂ ਪਾਣੀ।
ਲਿਆਉਣੀ ਆ ਪੁੱਤ ਪਾਣੀ,
ਹਾਂਜੀ ਮੰਮਾ, ਚਲੋ ਤੁਸੀਂ ਪਾਣੀ ਲਿਆ ਦਿਓ।
ਲਿਆਉਣੀ ਆ।
ਤੇ ਡੈਡੀ ਵੀ ਕਹਿੰਦੇ ਸੀਗੇ, ਡੈਡੀ ਕਹਿੰਦੇ ਮੈਂ ਵੀ ਮਿਲ ਲੈਂਦਾ, ਤੇ ਉਹ ਫਿਰ ਨਾ ਸਾਡੀ ਪਾਣੀ ਦੀ ਵਾਰੀ ਸੀ ਅੱਜ। ਤੁਹਾਨੂੰ ਪਤਾ ਫਿਰ ਜੱਟਾਂ ਦਾ ਕੰਮ ਐਵੇਂ ਹੀ ਹੁੰਦਾ ਹੈ ਨਾ, ਉਹ ਸਾਰਾ ਦਿਨ ਖੇਤ 'ਚ ਹੀ ਰਹਿੰਦੇ ਆ ਫਿਰ।
ਪਰ ਆਪਣਾ ਮੈਰਿਜ ਤੋਂ ਬਾਅਦ ਖੇਤੀ ਖੂਤੀ ਨਹੀਂ ਕਰਦੇ ਯਾਰ, ਕੋਈ ਚੱਜ ਦਾ ਕੰਮ ਕਰਾਂਗੇ।
ਹਾਂਜੀ ਹਾਂਜੀ। ਮੰਮਾ
ਆ ਗਈ ਪੁੱਤ, ਆ ਗਈ।
ਆ ਜਾਓ, ਆਪਣੀ ਪਾਣੀ ਪੀਓ।
ਆ ਲਓ ਪੁੱਤ।
ਕੱਚ ਦੇ ਗਲਾਸ ਹੈ ਨਹੀਂ ਆਪਣੇ ਘਰੇ?
ਹੈਗੇ ਆ ਪੁੱਤ।
ਉਹ ਚਲੋ ਕੋਈ ਗੱਲ ਨਹੀਂ, it's okay. ਪਾਣੀ ਵੀ ਬਹੁਤ ਠੰਡਾ, ਥੋੜਾ ਜਿਹਾ ਕੋਸਾ ਕਰਕੇ ਲਿਆ ਦੋਗੇ?
ਚਲੋ ਮੈਂ ਤਾਂ ਠੰਡੇ ਹੀ ਪੀ ਲੂੰਗਾ ਮੰਮੀ।
ਉਹ ਮੈਨੂੰ ਨਾ ਕੋਲਡ ਛੇਤੀ ਹੋ ਜਾਂਦਾ, ਠੰਡ ਜ਼ਿਆਦਾ ਹੋ ਗਈ ਨਾ।
ਕੀ ਹੋ ਜਾਂਦਾ ਪੁੱਤ?
ਜ਼ੁਕਾਮ ਲੱਗ ਜਾਂਦਾ ਮੰਮੀ।
ਰਿੰਦਰ, ਤੁਸੀਂ ਆਪਣੀ ਮੰਮੀ ਨੂੰ ਇੰਨਾ ਕੁ ਤਾਂ ਸਿਖਾਇਆ ਕਰੋ, ਜਦੋਂ ਕੋਈ ਵੀ ਰਿਸ਼ਤੇਦਾਰ ਆਉਂਦਾ ਨਾ, ਪਹਿਲਾਂ ਕੋਸਾ ਪਾਣੀ ਦੇਈਦਾ ਹੁੰਦਾ ਠੰਡ 'ਚ, ਨਾ ਕਿ ਇੰਨਾ ਠੰਡਾ।
ਹਾਂਜੀ।
ਲੈ ਦੇਖ ਲੈ ਲੱਸਣ ਕੀ ਕਰਦੀ ਐ, ਹੋਰ ਹੀ ਕੁਛ ਬੋਲਦੀ ਐ ਪੁੱਠਾ ਸਿੱਧਾ ਜਿਹਾ। ਕਹੀ ਜੀ ਖਰੀਦ ਖਰੀਦੀ ਹੈਗੀ, ਇੱਕ ਗੋਰੀ ਚਮੜੀ ਤੇ ਮਰ ਗਿਆ, ਅਕਲ ਤਾਂ ਭੋਰਾ ਨਹੀਂ ਹੈ ਕੁੜੀ ਨੂੰ।